ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬੀਤੀ ਰਾਤ ਹੁਸ਼ਿਆਰਪੁਰ-ਫਗਵਾੜਾ ਮਾਰਗ ਤੇ ਪੈਂਦੇ ਪਿੰਡ ਪੁੰਗਿਆ ਨਜ਼ਦੀਕ ਸਥਿਤ ਰਿਲਾਇੰਸ ਪੈਟਰੋਲ ਪੰਪ ਨੂੰ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾ ਲਿਆ ਗਿਆ ਤੇ ਪੰਪ ਕਰਮੀਆਂ ਤੋਂ ਪੰਜਾਹ ਹਜ਼ਾਰ ਰੁਪਏ ਦੀ ਨਕਦੀ ਲੁੱਟ ਕੇ ਲੁਟੇਰੇ ਫਰਾਰ ਹੋ ਗਏ। ਇਹ ਸਾਰੀ ਵਾਰਦਾਤ ਪੈਟਰੋਲ ਪੰਪ ਤੇ ਲੱਗੇ ਸੀਸੀਟੀਵੀ ਕੈਮਰਿਆਂ 'ਚ ਵੀ ਕੈਦ ਹੋਈ ਹੈ, ਜਿਸ ਵਿੱਚ ਵੇਖਿਆ ਜਾ ਸਕਦਾ ਹੈ ਕਿ ਇੱਕ ਪਲੈਟੀਨਾ ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਨਕਾਬਪੋਸ਼ ਲੁਟੇਰੇ ਆਉਂਦੇ ਨੇ, ਜੋ ਕਿ ਪੰਪ ਦੇ ਮੁੱਖ ਦਫ਼ਤਰ ਵੱਲ ਜਾਂਦੇ ਨੇ ਤੇ ਉੱਥੇ ਮੌਜੂਦ ਕਰਮਚਾਰੀਆਂ ਤੋਂ ਹਜ਼ਾਰਾਂ ਦੀ ਨਕਦੀ ਲੁੱਟ ਕੇ ਫਰਾਰ ਹੋ ਜਾਂਦੇ ਨੇ। ਸੀਸੀਟੀਵੀ 'ਚ ਵੇਖਿਆ ਜਾ ਸਕਦਾ ਹੈ ਕਿ ਦੋ ਲੁਟੇਰਿਆਂ ਦੇ ਹੱਥਾਂ 'ਚ ਪਿਸਟਲ ਵੀ ਨਜ਼ਰ ਆ ਰਹੇ ਨੇ ਤੇ ਇੱਕ ਕਰਮਚਾਰੀ ਨਾਲ ਕੁੱਟਮਾਰ ਕਰਦੇ ਵੀ ਉਹ ਦਿਖਾਈ ਦੇ ਰਹੇ ਨੇ, ਜਿਸ ਤੋਂ ਬਾਅਦ ਕਰਮਚਾਰੀ ਵੱਲੋਂ ਆਪਣੀ ਜਾਨ ਬਚਾਉਣ ਲਈ ਤੁਰੰਤ ਉਹਨਾਂ ਦੇ ਹੱਥਾਂ 'ਚ ਪੈਸੇ ਫੜਾ ਦਿੱਤੇ ਜਾਂਦੇ ਨੇ ਤੇ ਦੂਜੇ ਕਰਮਚਾਰੀ ਦੀਆਂ ਜੇਬਾਂ ਤੱਕ ਵੀ ਲੁਟੇਰਿਆਂ ਵੱਲੋਂ ਖੰਗਾਲੀਆਂ ਜਾਂਦੀਆਂ ਨੇ। ਲੁੱਟ ਤੋਂ ਬਾਅਦ ਲੁਟੇਰੇ ਪੰਪ ਤੋਂ ਭੱਜਦੇ ਨੇ ਤੇ ਉਹਨਾਂ ਦੇ ਭੱਜਦਿਆਂ ਦੀ ਵੀਡੀਓ ਵੀ ਸੀਸੀਟੀਵੀ 'ਚ ਰਿਕਾਰਡ ਹੋਈ ਹੈ। ਘਟਨਾ ਦੀ ਸੂਚਨਾ ਤੋਂ ਬਾਅਦ ਹੁਸ਼ਿਆਰਪੁਰ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਸੀਸੀਟੀਵੀ ਨੂੰ ਖੰਗਾਲ ਕੇ ਉਹਨਾਂ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਕਿਹਾ ਕਿ ਪੁਲਿਸ ਜਲਦ ਲੁਟੇਰਿਆਂ ਨੂੰ ਕਾਬੂ ਕਰ ਲਵੇਗੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮਾਡਲ ਟਾਊਨ ਦੇ ਐਸਐਚਓ ਸੁਖਜੀਤ ਸਿੰਘ ਨੇ ਦੱਸਿਆ ਕਿ ਦੇਰ ਰਾਤ ਕਰੀਬ ਸਾਢੇ ਅੱਠ ਵਜੇ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪੰਪ ਤੇ ਲੁੱਟ ਹੋਈ ਹੈ, ਜਿਸ ਤੋਂ ਤੁਰੰਤ ਬਾਅਦ ਉਹ ਮੌਕੇ ਤੇ ਪਹੁੰਚ ਗਏ। ਉਹਨਾਂ ਦੱਸਿਆ ਕਿ ਪੁਲਿਸ ਦੀਆਂ ਵੱਖ-ਵੱਖ ਟੀਮਾਂ ਇਸ ਮਾਮਲੇ ਦੀ ਜਾਂਚ ਕਰ ਰਹੀਆਂ ਨੇ ਤੇ ਜਲਦ ਲੁਟੇਰੇ ਕਾਬੂ ਕਰ ਲਏ ਜਾਣਗੇ। ਹਾਲਾਂਕਿ ਸੀਸੀਟੀਵੀ ਵੇਖ ਕੇ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਵੇਂ ਲੁਟੇਰੇ ਬੇਖੌਫ ਹੋ ਕੇ ਬਿਨਾਂ ਕਿਸੇ ਡਰ ਭੈ ਤੋਂ ਸ਼ਰੇਆਮ ਪੰਪ 'ਚ ਦਾਖਲ ਹੁੰਦੇ ਨੇ ਤੇ ਮਹਿਜ਼ ਕੁਝ ਸਕਿੰਟਾਂ 'ਚ ਹੀ ਲੁੱਟ ਕਰਕੇ ਫਰਾਰ ਹੋ ਜਾਂਦੇ ਨੇ। ਸੋ ਸੁਭਾਵਿਕ ਹੈ ਕਿ ਲੁਟੇਰਿਆਂ ਨੂੰ ਕਾਨੂੰਨ ਅਤੇ ਪੁਲਿਸ ਦਾ ਕੋਈ ਵੀ ਖੌਫ ਨਹੀਂ ਹੈ ਤੇ ਲੁਟੇਰਿਆਂ ਦੇ ਹੱਥਾਂ 'ਚ ਪਿਸਟਲਾਂ ਦਾ ਦਿਖਣਾ ਵੀ ਕਈ ਵੱਡੇ ਸਵਾਲ ਖੜੇ ਕਰਦਾ ਹੈ ਕਿ ਆਖਰਕਾਰ ਸਮਾਜ ਦੇ ਇਹਨਾਂ ਦੁਸ਼ਮਣਾਂ ਦੇ ਹੱਥਾਂ 'ਚ ਅਸਲਾ ਕੌਣ ਫੜਾਉਂਦਾ ਹੈ। ਫਿਲਹਾਲ ਇਹ ਸਭ ਜਾਂਚ ਦਾ ਵਿਸ਼ਾ ਹੈ। HoshiarpurNews ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਸਰ, ਇੱਕ ਲੁੱਟ ਖੋਹ ਦਾ ਪੈਟਰੋਲ ਪੰਪ ਤੋਂ ਮਾਮਲਾ ਸਾਹਮਣੇ ਆਇਆ, ਕੀ ਪੂਰਾ ਮਾਮਲਾ ਤੇ ਕੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਅੱਜ ਸ਼ਾਮੀ ਸਾਨੂੰ ਇਨਫੋਰਮੇਸ਼ਨ ਹੋਈ ਸੀ ਕਿ ਅੱਠ ਵੱਜ ਕੇ ਚੌਵੀ ਮਿੰਟ ਤੇ ਦੇ ਕਰੀਬ ਇੱਥੇ ਤਿੰਨ ਨੌਜਵਾਨ ਪਲੈਟੀਨਾ ਮੋਟਰਸਾਈਕਲ ਤੇ ਆਏ ਆ, ਨਕਾਬਪੋਸ਼ ਮੋਟਰਸਾਈਕਲ ਆਏ ਤੇ ਆਏ ਆ। ਆ ਕੇ ਜਿਹੜਾ ਇਹਨਾਂ ਦੇ ਪੈਟਰੋਲ ਪੰਪ ਦੇ ਸ਼ੋਰੂਮ ਦੇ ਅੰਦਰ ਗਏ ਆ। ਉੱਥੇ ਜਿਹੜੇ ਲੜਕੇ ਬੈਠੇ ਸੀ, ਉਹਨਾਂ ਦੇ ਕੋਲੋਂ ਉਹ ਆਪਣਾ ਕੈਸ਼ ਸੰਭਾਲ ਰਹੇ ਸੀ ਤੇ ਉਹਨਾਂ ਨੇ ਆ ਕੇ ਇੱਕ ਨੇ ਉਹਨਾਂ ਨੂੰ ਪਿਸਟਲ ਦਿਖਾਇਆ ਤੇ ਇੱਕ ਦੇ ਕੋਲੋਂ ਵੀਹ ਹਜ਼ਾਰ ਰੁਪਏ ਜਿਹੜੇ ਦੂਸਰੇ ਨੇ ਤੇ ਇੱਕ ਦੇ ਕੋਲੋਂ ਤੀਹ ਹਜ਼ਾਰ ਰੁਪਏ ਖੋਹ ਕੇ ਲੈ ਗਏ। ਤੇ ਉਸੇ ਵਕਤ ਜਿਹੜਾ ਸਾਡੇ ਅ, ਪੁਲਿਸ ਪਾਰਟੀਆਂ ਮੌਕੇ ਤੇ ਆ ਗਈਆਂ ਤੇ ਆ ਕੇ ਅਸੀਂ ਜੋ ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ ਤੇ ਉਹਦੀ ਅੱਗੇ ਤਫਤੀਸ਼ ਜਾਰੀ ਹੈ।
ਸੀਸੀਟੀਵੀ 'ਚ ਸਰ ਸਾਹਮਣੇ ਆਇਆ ਕੁਛ ਕਿ ਉਹ ਚਿਹਰੇ ਪਛਾਣ ਹੋ ਰਹੇ ਉਹਨਾਂ ਦੇ?
ਅ, ਫਿਲਹਾਲ ਤਾਂ ਸੀਸੀਟੀਵੀ ਦੇ ਵਿੱਚ ਤਿੰਨ ਲੜਕੇ ਜਿਹੜੇ ਆ ਉਹ ਅੰਦਰ ਆਉਂਦੇ ਦਿਖਾਈ ਦੇ ਰਹੇ, ਨਕਾਬਪੋਸ਼ ਨੇ, ਉਹਨਾਂ ਦਾ ਫੇਸ ਨਜ਼ਰ ਨਹੀਂ ਆ ਰਹੇ ਤੇ ਬਾਕੀ ਜਿਹੜੀ ਹੈ ਤਫਤੀਸ਼ ਜਾਰੀ ਹੈ।
ਪਲੈਟੀਨੇ ਦਾ ਨੰਬਰ ਵਗੈਰਾ ਵੀ ਆਇਆ ਵਿੱਚ ਕਿ ਨਹੀਂ, ਕੁਛ ਨਹੀਂ ਆਇਆ?
ਨਹੀਂ ਨਹੀਂ ਨਹੀਂ, ਨੰਬਰ ਨਹੀਂ ਹੈ ਫਿਲਹਾਲ, ਫਿਲਹਾਲ ਚੈੱਕ ਕਰ ਰਹੇ ਹਾਂ
ਪਿਸਟਲ ਪਿਸਟਲ ਲੈ ਕੇ ਨਹੀਂ ਦਿਖਾਇਆ ਕਿ ਤਿੰਨਾਂ ਕੋਲ ਸੀਗੇ ਜੀ ਕੁਛ ਸੀਸੀਟੀਵੀ ਦਾ?
ਬ੍ਰਦਰ, ਅਸੀਂ ਚੈੱਕ ਕਰ ਰਹੇ ਹਾਂ ਜੀ।
ਠੀਕ ਹੈ ਸਰ।
ਠੀਕ, thank you.